Dainik Savera ਨਾਲ ਇਸ ਵਕਤ Pawankumartinu ਬਣੇ ਹੋਏ ਨੇ, ਜੋ ਕਿ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਹੁਣੇ-ਹੁਣੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਟੀਨੂ ਸਾਹਿਬ, ਤੁਹਾਡਾ ਸਵਾਗਤ ਹੈ ਜੀ Dainik Savera ਤੇ।
Thank you very much ਜੀ, Dainik Savera ਦਾ ਸਾਰੇ ਸੁਣਨ ਵਾਲਿਆਂ ਦਾ ਧੰਨਵਾਦ ਜੀ।
ਇਹ ਕਿਸ ਤਰ੍ਹਾਂ ਸਰ ਇੱਕਦਮ ਫੈਸਲਾ ਹੋਇਆ ਜੀ, ਤੁਸੀਂ ਅਕਾਲੀ ਦਲ ਛੱਡ ਕੇ ਜਿਹੜਾ ਆਮ ਆਦਮੀ ਪਾਰਟੀ 'ਚ ਆ ਗਏ ਹੋ?
ਦੇਖੋ, ਇਸ ਵਾਰੀ ਨਾ ਜਿਹੜੀ ਲੜਾਈ ਆ ਨਾ ਦੋ ਹਜ਼ਾਰ ਚੌਵੀ ਲੋਕ ਸਭਾ ਦੀ, ਇਹ ਬੜੀ ਫੈਸਲਾ ਕੁੰਨ ਆ ਦੇਸ਼ ਦੇ ਸੰਵਿਧਾਨ ਵਾਸਤੇ, ਕਨਸਟੀਟਿਊਸ਼ਨ ਵਾਸਤੇ।
ਜੀ।
ਇਤਿਹਾਸ ਲਿਖਿਆ ਜਾਏਗਾ ਵੀ ਕੌਣ ਕਿੱਧਰ ਖੜਾ ਸੀ।
ਜੀ।
ਤੇ ਅਸੀਂ ਸੰਵਿਧਾਨ ਬਚਾਉਣ ਵਾਲੇ ਹਾਂ। ਸੰਵਿਧਾਨ ਨੇ ਸਾਨੂੰ ਸਭ ਕੁਝ ਦਿੱਤਾ, ਲੋਕਤੰਤਰੀ ਹੱਕ ਹਕੂਕ ਦਿੱਤੇ ਆ, ਤੇ ਸਾਰਾ ਕੁਝ ਛੱਡ ਕੇ ਅਸੀਂ ਕਨਸਟੀਟਿਊਸ਼ਨ ਲਈ ਔਰ ਜਿਹੜੀ ਕੇਂਦਰ ਦੀ ਸਰਕਾਰ ਜ਼ਿਆਦਤੀ ਕਰ ਰਹੀ ਆ, ਲੋਕਾਂ ਨੂੰ, ਪੋਲੀਟੀਕਲ ਲੀਡਰਸ ਨੂੰ ਅੰਦਰ ਕਰ ਰਹੀ ਹੈ, ਜੇਲ੍ਹਾਂ ਵਿੱਚ ਬੰਦ ਕਰ ਰਹੀ ਹੈ, ਉਸ ਧੱਕੇ ਦੇ ਖਿਲਾਫ ਸਾਨੂੰ ਇਹ ਸਭ ਨੂੰ ਹੁਣ ਇਹ ਹਿੰਮਤ ਕਰਨ ਦਿਖਾਉਣੀ ਪੈਣੀ ਹੈ।
ਜੀ। ਜੀ। ਜੀ।
ਤੇ ਦੂਸਰਾ, ਜਿਹੜੇ ਸਰਕਾਰ ਆ, ਜਲੰਧਰ ਦਾ ਵਿਕਾਸ ਕਰਨਾ, ਜਲੰਧਰ ਦੇ ਜਿਹੜੇ ਪਿਛੜ ਗਏ ਕੰਮ ਆ, ਉਹ ਉਹਨਾਂ ਨੂੰ ਕਰਵਾਉਣਾ, ਉਹ ਮੇਰੀ ਡਿਊਟੀ ਆ, ਉਹ ਅਸੀਂ ਕਰਵਾਵਾਂਗੇ।
ਜੀ।
ਇਸ ਕਰਕੇ ਫੈਸਲਾ ਲਿਆ।
ਜੇਕਰ ਅਕਾਲੀ ਦਲ ਦਾ ਐਨਡੀਏ ਨਾਲ ਗੱਠਜੋੜ ਦੁਬਾਰਾ ਹੋ ਜਾਂਦਾ ਤਾਂ ਫਿਰ ਤੁਹਾਨੂੰ ਨਾ ਸ਼ਾਇਦ ਤੁਸੀਂ ਇਹ ਫੈਸਲਾ ਲੈਂਦੇ ਜੀ, ਜਿਵੇਂ ਤੁਸੀਂ ਕਿਹਾ ਕਿ ਦੇਸ਼ ਦੀ ਲੜਾਈ ਦੋ ਧਿਰੀ ਆ, ਜਾਂ ਤਾਂ ਇੰਡੀਆ ਬਲਾਕ 'ਚ ਰਹੋ ਜਾਂ ਫਿਰ ਐਨਡੀਏ 'ਚ ਚਲੇ ਜਾਓ।
ਦੇਖੋ, ਤੁਸੀਂ ਵੇਖੋ ਵੀ ਅਕਾਲੀ ਦਲ ਪਿਛਲੇ ਲੰਬੇ ਸਮੇਂ ਤੋਂ ਦੁਚਿੱਤੀ 'ਚ ਆ।
ਜੀ।
ਮਤਲਬ ਇੰਨਾ ਦੁਚਿੱਤੀ ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੇ ਖੜਨਾ, ਸਾਨੂੰ ਕਿੱਥੇ ਚਾਹੀਦਾ।
ਜੀ।
ਉਹਨਾਂ ਨੂੰ ਸ਼ੁਰੂ ਤੋਂ, ਕਿਉਂਕਿ ਜਿਹੜਾ bjp ਆ ਉਹ ਖੇਤਰੀ ਪਾਰਟੀਆਂ ਦੇ ਖਿਲਾਫ ਆ
ਜੀ।
ਔਰ ਉਹ ਫੈਡਰਲ ਢਾਂਚੇ ਦੇ ਖਿਲਾਫ ਆ, ਉਹ ਕਿਸਾਨਾਂ ਦੇ ਖਿਲਾਫ ਆ,
ਜੀ।
ਤੇ ਇਸ ਕਰਕੇ ਇਹਨਾਂ ਨੂੰ ਸ਼ੁਰੂ ਤੋਂ ਹੀ ਇਹ ਸਟਾਂਸ ਲੈਣਾ ਚਾਹੀਦਾ ਸੀ ਜਦੋਂ ਤੋਂ ਆਪਾਂ ਕਿਸਾਨ ਅੰਦੋਲਨ 'ਚ ਵੱਖ ਹੋਏ ਸੀ। ਉਦੋਂ ਬਾਅਦ ਬਾਰ ਬਾਰੀ ਬਾਰੀ ਗੱਲਾਂ ਕਰਨੀਆਂ, ਚਰਚਾ ਚਲਾਉਣੀ, ਉਹ ਠੀਕ ਨਹੀਂ ਸੀ।
ਜੀ।
ਤੇ ਦੂਜੀ ਗੱਲ ਦੇਖੋ, ਜਿਹੜੀ ਗਰੀਬ ਗੁਰਬਿਆਂ ਦੀ ਜਮਾਤ ਬੀਐਸਪੀ, ਉਹਨੂੰ ਛੱਡ ਦਿੱਤਾ।
ਜੀ।
ਤਾਂ ਇਸ ਕਰਕੇ ਇਸ ਵਾਰੀ ਸੰਵਿਧਾਨ ਦੇ ਹੱਕ ਵਿੱਚ ਸਭ ਨੂੰ ਖੜਨਾ ਚਾਹੀਦਾ।
ਜੀ। ਜੇਕਰ ਆਪਾਂ ਮੁਕਾਬਲੇ ਦੀ ਗੱਲ ਕਰੀਏ ਤਾਂ ਤੁਹਾਡਾ ਮੁੱਖ ਮੁਕਾਬਲਾ ਸੁਸ਼ੀਲ ਕੁਮਾਰ ਰਿੰਕੂ ਨਾਲ ਹੀ ਹੋਏਗਾ, ਜੋ ਕਿ ਇਸੇ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ ਹਾਲੇ ਵੀ, ਹਾਲਾਂਕਿ ਉਹਨਾਂ ਨੇ ਹੁਣ ਆਪਣੀ ਪਾਰਟੀ ਅਗਲੀ ਚੋਣ ਵਾਸਤੇ ਬਦਲ ਲਈ ਹੈ। ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਉਹਨਾਂ ਨੇ ਜਿਮਨੀ ਚੋਣ ਜਿੱਤੀ ਹੈ?
ਉਹ ਉਹ ਨਹੀਂ ਜੀ, ਨਹੀਂ ਨਹੀਂ ਜੀ ਨਹੀਂ। ਦੇਖੋ, ਇਹ ਜਲੰਧਰ ਆ, ਇੱਥੇ ਲੋਕ ਬੜੇ ਸਮਝਦਾਰ ਦਾਨਿਸ਼ਮੰਦ ਲੋਕ ਆ ਇੱਥੇ।
ਜੀ।
ਇੱਥੇ ਇੱਥੇ bjp ਦਾ ਤਾਂ ਤੁਸੀਂ ਛੱਡ ਹੀ ਦਿਓ, bjp ਤਾਂ ਪਿੰਡਾਂ 'ਚ ਲੱਭਣੀ ਨਹੀਂ, ਕਿਉਂਕਿ ਕਿਸਾਨ, ਮਜ਼ਦੂਰ, ਦਲਿਤ ਸਾਰੇ ਖਿਲਾਫ ਆ।
ਜੀ।
ਤੇ ਫਿਰ ਜਲੰਧਰ ਦਾ ਇਲਾਕਾ ਜਿਹੜਾ ਆ, ਉਹ ਤਾਂ ਕਨਸਟੀਟਿਊਸ਼ਨ ਦੇ ਹੱਕ 'ਚ, ਹਮਾਇਤ ਵਿੱਚ ਜ਼ਬਰਦਸਤ ਖੜਾ ਹੋਏਗਾ।
ਜੀ।
ਪਰ ਸਭ ਤੋਂ ਹੌਟ ਸੀਟ ਜਲੰਧਰ ਬਣਨ ਜਾ ਰਹੀ ਹੈ ਜੀ। ਚਰਨਜੀਤ ਸਿੰਘ ਚੰਨੀ ਸਾਬਕਾ ਚੀਫ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਵੀ ਪੂਰੀ ਪੂਰੀ ਸੰਭਾਵਨਾ ਜਲੰਧਰ ਤੋਂ ਹੀ ਹੈ।
ਮੈਂ ਕਿਹਾ ਆਉਣ ਦਿਓ ਉਹਨਾਂ ਨੂੰ ਖਰੜ ਤੋਂ।
ਜੀ।
ਇਹ ਜਲੰਧਰ ਦੇ ਲੋਕ ਆ, ਇੱਥੇ ਹਮੇਸ਼ਾ ਜਲੰਧਰ ਦੇ ਲੋਕ ਜਿਨ੍ਹਾਂ ਨੂੰ ਮਿਲ ਸਕਣਗੇ, ਜਿਨ੍ਹਾਂ ਨੂੰ ਗੱਲਬਾਤ ਕਰ ਸਕਣਗੇ, ਜਿਨ੍ਹਾਂ ਨੂੰ ਜਾਣਦੇ ਹੋਣਗੇ, ਉਹਨਾਂ ਨੂੰ ਹਮੇਸ਼ਾ ਆਸ਼ੀਰਵਾਦ ਦਿੰਦੇ ਆ।
ਜੀ। ਮੈਂ
ਖਰੜ ਤੋਂ ਆ ਕੇ ਤੁਸੀਂ ਦਰਿਆ ਤੋਂ ਪਾਰ ਆ ਕੇ ਤੁਸੀਂ ਜਲੰਧਰ ਲਈ ਕੀਤਾ ਕੁਛ ਨਹੀਂ।
ਜੀ
ਤੁਸੀਂ ਕੋਈ ਬੱਚਿਆਂ ਦੇ ਜਿਹੜਾ ਸਕਾਲਰਸ਼ਿਪ ਦਾ ਪੈਸਾ ਸੀ ਉਹਦਾ ਘਪਲਾ ਹੋ ਗਿਆ ਚਰਨਜੀਤ ਸਿੰਘ ਚੰਨੀ ਜੀ ਦੀ ਸਰਕਾਰ 'ਚ।
ਜੀ
ਇਹਨਾਂ ਨੇ ਉਹ ਇੰਸਟੀਚਿਊਸ਼ਨ ਸੀ ਜਿਹੜੇ ਬਲੈਕ ਲਿਸਟਡ, ਉਹਨਾਂ ਕੋਲੋਂ ਅੰਡਰ ਦਾ ਟੇਬਲ ਪੈਸੇ ਲੈ ਕੇ ਉਹਨਾਂ ਨੂੰ ਮਾਫ ਕਰ ਦਿੱਤਾ।
ਜੀ।
ਇਹ ਗਰੀਬ ਬੱਚਿਆਂ ਦੀ ਐਜੂਕੇਸ਼ਨ ਨਾਲ ਸੌਦਾ ਕੀਤਾ ਚੰਨੀ ਜੀ ਨੇ। ਇਹ ਸਾਰੇ ਸਵਾਲ ਜਲੰਧਰ ਵਾਲੇ ਲੋਕ ਪੁੱਛਣਗੇ। ਬਹੁਤ ਕੁਛ ਆ, ਦੱਸਾਂਗੇ ਸਾਰਾ ਕੁਛ।
ਜੀ ਮੈਂ ਆਖਰੀ ਸਵਾਲ ਲੈ ਰਿਹਾ ਜੀ। ਚਰਨਜੀਤ ਚੰਨੀ ਸ਼ਾਇਦ ਵਾਰ-ਵਾਰ ਇਹ ਦਾਅਵਾ ਕਰਦੇ ਨੇ ਕਿ ਜਲੰਧਰ ਨਾਲ ਸੰਬੰਧਿਤ ਇੱਕ ਡੇਰੇ ਨੂੰ ਉਹਨਾਂ ਨੇ ਆਪਣਾ ਮੁੱਖ ਮੰਤਰੀ ਕਾਰਜਕਾਲ ਹੁੰਦਿਆਂ ਵੱਡੀ ਗ੍ਰਾਂਟ ਦਿੱਤੀ ਕਰੋੜਾਂ ਦੀ, ਹੋ ਸਕਦਾ ਹੈ ਕਿ ਭਾਈਚਾਰਾ ਉਸ ਦਾ ਉਹਨਾਂ ਨੂੰ ਪੇ ਬੈਕ ਕਰੇਗਾ ਵੋਟਾਂ ਦੇ ਰੂਪ 'ਚ।
ਮੇਰੀ ਗੱਲ ਸੁਣ, ਦੇਖੋ ਉਹ ਜਿਹੜੀ ਗ੍ਰਾਂਟ ਬਿਲਕੁਲ ਚਲਾਕੀ ਵਾਲੀ ਚੰਨੀ ਦੀ ਚਲਾਕੀ ਸੀ ਉਹ।
ਜੀ।
ਏਡੇ ਵੱਡੇ ਡੇਰੇ ਨੂੰ ਜੇ ਗ੍ਰਾਂਟ ਦੇਣੀ ਸੀ ਤਾਂ ਜਾਬਤਾ ਲੱਗਣ ਤੋਂ ਇੱਕ ਦਿਨ ਪਹਿਲਾਂ ਦੇਣੀ ਸੀ।
ਜੀ।
ਜਾਬਤਾ ਲੱਗਣ ਤੋਂ ਇੱਕ ਦਿਨ ਪਹਿਲਾਂ ਗ੍ਰਾਂਟ ਦਿੱਤੀ, ਕਿਉਂਕਿ ਅਗਲੇ ਦਿਨ ਜਾਬਤਾ ਲੱਗ ਗਿਆ ਤੇ ਉਹ ਪੈਸਾ ਉੱਥੇ ਦਾ ਉੱਥੇ ਸੀਜ਼ ਹੋ ਗਿਆ।
ਜੀ। ਜੀ। ਜੀ।
ਅੱਗੋਂ ਜਦੋਂ ਨਵੀਂ ਸਰਕਾਰ ਬਣੀ, ਇਕੱਤੀ ਮਾਰਚ ਨੂੰ ਪੈਸਾ ਲੈਪਸ ਹੋ ਗਿਆ। ਇਹ ਮੁੱਖ ਮੰਤਰੀ ਨੂੰ ਪਤਾ ਸੀ, ਉਹਦੀ ਕੋਈ ਡੇਰੇ ਪ੍ਰਤੀ ਕੋਈ ਸ਼ਰਧਾ ਨਹੀਂ ਸੀ, ਕੋਈ ਉਹਦਾ ਕੋਈ ਪਲਾਨ ਨਹੀਂ ਸੀ ਪੈਸੇ ਦੇਣ ਦਾ।
ਜੀ। ਜੀ।
ਉਹ ਤਾਂ ਸਿਰਫ ਵੱਡਾ ਸਾਰਾ ਚੈੱਕ ਵਿਖਾਵੇ ਦਾ ਬਣਾ ਕੇ ਲੈ ਕੇ ਆਇਆ ਸੀ।
ਜੀ। ਜੀ।
ਤਾਂ ਉਹ ਲੋਕੀ ਵਿਚਾਰੇ ਭੋਲੇ ਭਾਲੇ ਕਈ ਵਾਰੀ ਮਗਰ ਲੱਗ ਜਾਂਦੇ ਆ, ਪਰ ਹੁਣ ਸਾਰਾ ਕੁਝ ਸਾਫ਼ ਹੋ ਗਿਆ।
ਜੀ। Pawan Tinu ਜੀ, ਤੁਹਾਨੂੰ ਸੁਖਬੀਰ ਸਿੰਘ ਬਾਦਲ ਦੇ ਵਫਾਦਾਰਾਂ ਚੋਂ ਮੰਨਿਆ ਜਾਂਦਾ ਸੀ ਕਿ ਉਹਨਾਂ ਨੇ ਤੁਹਾਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ, ਕਿਉਂਕਿ ਤਿੰਨ ਚਾਰ ਦਿਨਾਂ ਤੋਂ ਚਰਚਾ ਚੱਲ ਰਹੀ ਹੈ ਵੀ ਤੁਸੀਂ ਜਾ ਰਹੇ ਹੋ।
ਦੇਖੋ ਚਲੋ ਚਲੋ ਆਪਾਂ ਇਹਨਾਂ ਗੱਲਾਂ 'ਚ ਨਹੀਂ ਜਾਣਾ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਆਪਾਂ ਇਹਨਾਂ ਗੱਲਾਂ 'ਚ ਨਹੀਂ ਜਾਣਾ।
ਜੀ।
ਹੁਣ ਜਦੋਂ ਆਪਾਂ ਫੈਸਲਾ ਹੀ ਜ਼ਿੰਦਗੀ ਦਾ ਲੈ ਲਿਆ, ਸੋਲਾਂ ਸਾਲ ਅਕਾਲੀ ਦਲ 'ਚ ਕੰਮ ਕੀਤਾ ਇਮਾਨਦਾਰੀ ਨਾਲ।
ਜੀ ਜੀ ਬਹੁਤ ਸ਼ੁਕਰੀਆ ਪਵਨ ਕੁਮਾਰ ਟੀਨੂ ਜੀ, Dainik Savera ਨੂੰ ਸਮਾਂ ਦੇਣ ਵਾਸਤੇ ਬਹੁਤ ਸ਼ੁਕਰੀਆ ਜੀ। Dainik Savera ਨਾਲ ਇਸ ਵਕਤ ਪਵਨ ਕੁਮਾਰ ਟੀਨੂ ਬਣੇ ਹੋਏ ਨੇ, ਜੋ ਕਿ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਹੁਣੇ-ਹੁਣੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਟੀਨੂ ਸਾਹਿਬ, ਤੁਹਾਡਾ ਸਵਾਗਤ ਹੈ ਜੀ Dainik Savera ਤੇ।
Thank you very much ਜੀ, Dainik Savera ਦਾ ਸਾਰੇ ਸੁਣਨ ਵਾਲਿਆਂ ਦਾ ਧੰਨਵਾਦ ਜੀ।
ਇਹ ਕਿਸ ਤਰ੍ਹਾਂ ਸਰ ਇੱਕਦਮ ਫੈਸਲਾ ਹੋਇਆ ਜੀ, ਤੁਸੀਂ ਅਕਾਲੀ ਦਲ ਛੱਡ ਕੇ ਜਿਹੜਾ ਆਮ ਆਦਮੀ ਪਾਰਟੀ 'ਚ ਆ ਗਏ ਹੋ?
ਦੇਖੋ, ਇਸ ਵਾਰੀ ਨਾ ਜਿਹੜੀ ਲੜਾਈ ਆ ਨਾ ਦੋ ਹਜ਼ਾਰ ਚੌਵੀ ਲੋਕ ਸਭਾ ਦੀ, ਇਹ ਬੜੀ ਫੈਸਲਾ ਕੁੰਨ ਆ ਦੇਸ਼ ਦੇ ਸੰਵਿਧਾਨ ਵਾਸਤੇ, ਕਨਸਟੀਟਿਊਸ਼ਨ ਵਾਸਤੇ।
ਜੀ।
ਇਤਿਹਾਸ ਲਿਖਿਆ ਜਾਏਗਾ ਵੀ ਕੌਣ ਕਿੱਧਰ ਖੜਾ ਸੀ।
ਜੀ।
ਤੇ ਅਸੀਂ ਸੰਵਿਧਾਨ ਬਚਾਉਣ ਵਾਲੇ ਹਾਂ। ਸੰਵਿਧਾਨ ਨੇ ਸਾਨੂੰ ਸਭ ਕੁਝ ਦਿੱਤਾ, ਲੋਕਤੰਤਰੀ ਹੱਕ ਹਕੂਕ ਦਿੱਤੇ ਆ, ਤੇ ਸਾਰਾ ਕੁਝ ਛੱਡ ਕੇ ਅਸੀਂ ਕਨਸਟੀਟਿਊਸ਼ਨ ਲਈ, ਔਰ ਜਿਹੜੀ ਕੇਂਦਰ ਦੀ ਸਰਕਾਰ ਜ਼ਿਆਦਤੀ ਕਰ ਰਹੀ ਆ, ਲੋਕਾਂ ਨੂੰ, ਪੋਲੀਟੀਕਲ ਲੀਡਰਸ ਨੂੰ ਅੰਦਰ ਕਰ ਰਹੀ ਹੈ, ਜੇਲ੍ਹਾਂ ਵਿੱਚ ਬੰਦ ਕਰ ਰਹੀ ਹੈ, ਉਸ ਧੱਕੇ ਦੇ ਖਿਲਾਫ ਸਾਨੂੰ ਇਹ ਸਭ ਨੂੰ ਹੁਣ ਇਹ ਹਿੰਮਤ ਕਰਨ ਦਿਖਾਉਣੀ ਪੈਣੀ ਹੈ।
ਜੀ। ਜੀ। ਜੀ।
ਤੇ ਦੂਸਰਾ, ਜਿਹੜੇ ਸਰਕਾਰ ਆ, ਜਲੰਧਰ ਦਾ ਵਿਕਾਸ ਕਰਨਾ, ਜਲੰਧਰ ਦੇ ਜਿਹੜੇ ਪਿਛੜ ਗਏ ਕੰਮ ਆ, ਉਹ ਉਹਨਾਂ ਨੂੰ ਕਰਵਾਉਣਾ, ਉਹ ਮੇਰੀ ਡਿਊਟੀ ਆ, ਉਹ ਅਸੀਂ ਕਰਵਾਵਾਂਗੇ।
ਜੀ।
ਇਸ ਕਰਕੇ ਫੈਸਲਾ ਲਿਆ।
ਜੇਕਰ ਅਕਾਲੀ ਦਲ ਦਾ ਐਨਡੀਏ ਨਾਲ ਗੱਠਜੋੜ ਦੁਬਾਰਾ ਹੋ ਜਾਂਦਾ ਤਾਂ ਫਿਰ ਤੁਹਾਨੂੰ ਨਾ ਸ਼ਾਇਦ ਤੁਸੀਂ ਇਹ ਫੈਸਲਾ ਲੈਂਦੇ ਜੀ, ਜਿਵੇਂ ਤੁਸੀਂ ਕਿਹਾ ਕਿ ਦੇਸ਼ ਦੀ ਲੜਾਈ ਦੋ ਧਿਰੀ ਆ, ਜਾਂ ਤਾਂ ਇੰਡੀਆ ਬਲਾਕ 'ਚ ਰਹੋ ਜਾਂ ਫਿਰ ਐਨਡੀਏ 'ਚ ਚਲੇ ਜਾਓ।
ਦੇਖੋ, ਤੁਸੀਂ ਵੇਖੋ ਵੀ ਅਕਾਲੀ ਦਲ ਪਿਛਲੇ ਲੰਬੇ ਸਮੇਂ ਤੋਂ ਦੁਚਿੱਤੀ 'ਚ ਆ।
ਜੀ।
ਮਤਲਬ ਇੰਨਾ ਦੁਚਿੱਤੀ ਕੋ ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੇ ਖੜਨਾ, ਸਾਨੂੰ ਕਿੱਥੇ ਚਾਹੀਦਾ।
ਜੀ।
ਉਹਨਾਂ ਨੂੰ ਸ਼ੁਰੂ ਤੋਂ, ਕਿਉਂਕਿ ਜਿਹੜਾ bjp ਆ ਉਹ ਖੇਤਰੀ ਪਾਰਟੀਆਂ ਦੇ ਖਿਲਾਫ ਆ
ਜੀ।
ਔਰ ਉਹ ਫੈਡਰਲ ਢਾਂਚੇ ਦੇ ਖਿਲਾਫ ਆ, ਉਹ ਕਿਸਾਨਾਂ ਦੇ ਖਿਲਾਫ ਆ,
ਜੀ।
ਤੇ ਇਸ ਕਰਕੇ ਇਹਨਾਂ ਨੂੰ ਸ਼ੁਰੂ ਤੋਂ ਹੀ ਇਹ ਸਟਾਂਸ ਲੈਣਾ ਚਾਹੀਦਾ ਸੀ ਜਦੋਂ ਤੋਂ ਆਪਾਂ ਕਿਸਾਨ ਅੰਦੋਲਨ 'ਚ ਵੱਖ ਹੋਏ ਸੀ। ਉਦੋਂ ਬਾਅਦ ਬਾਰ ਬਾਰੀ ਬਾਰੀ ਗੱਲਾਂ ਕਰਨੀਆਂ, ਚਰਚਾ ਚਲਾਉਣੀ, ਉਹ ਠੀਕ ਨਹੀਂ ਸੀ।
ਜੀ।
ਤੇ ਦੂਜੀ ਗੱਲ ਦੇਖੋ, ਜਿਹੜੀ ਗਰੀਬ ਗੁਰਬਿਆਂ ਦੀ ਜਮਾਤ ਬੀਐਸਪੀ, ਉਹਨੂੰ ਛੱਡ ਦਿੱਤਾ।
ਜੀ।
ਤਾਂ ਇਸ ਕਰਕੇ ਇਸ ਵਾਰੀ ਸੰਵਿਧਾਨ ਦੇ ਹੱਕ ਵਿੱਚ ਸਭ ਨੂੰ ਖੜਨਾ ਚਾਹੀਦਾ।
ਜੀ। ਜੇਕਰ ਆਪਾਂ ਮੁਕਾਬਲੇ ਦੀ ਗੱਲ ਕਰੀਏ ਤਾਂ ਤੁਹਾਡਾ ਮੁੱਖ ਮੁਕਾਬਲਾ ਸੁਸ਼ੀਲ ਕੁਮਾਰ ਰਿੰਕੂ ਨਾਲ ਹੀ ਹੋਏਗਾ, ਜੋ ਕਿ ਇਸੇ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ ਹਾਲੇ ਵੀ, ਹਾਲਾਂਕਿ ਉਹਨਾਂ ਨੇ ਹੁਣ ਆਪਣੀ ਪਾਰਟੀ ਅਗਲੀ ਚੋਣ ਵਾਸਤੇ ਬਦਲ ਲਈ ਹੈ। ਕਿਸ ਤਰ੍ਹਾਂ ਦੇਖ ਰਹੇ ਹੋ ਜੀ?
ਉਹ ਉਹ ਨਹੀਂ ਜੀ, ਨਹੀਂ ਨਹੀਂ ਜੀ ਨਹੀਂ।
ਉਹਨਾਂ ਨੇ ਜਿਮਨੀ ਚੋਣ ਜਿੱਤੀ ਹੈ।
ਦੇਖੋ, ਇਹ ਜਲੰਧਰ ਆ, ਇੱਥੇ ਲੋਕ ਬੜੇ ਸਮਝਦਾਰ ਦਾਨਿਸ਼ਮੰਦ ਲੋਕ ਆ ਇੱਥੇ।
ਜੀ।
ਇੱਥੇ ਇੱਥੇ bjp ਦਾ ਤਾਂ ਤੁਸੀਂ ਛੱਡ ਹੀ ਦਿਓ, bjp ਤਾਂ ਪਿੰਡਾਂ 'ਚ ਲੱਭਣੀ ਨਹੀਂ, ਕਿਉਂਕਿ ਕਿਸਾਨ, ਮਜ਼ਦੂਰ, ਦਲਿਤ ਸਾਰੇ ਖਿਲਾਫ ਆ।
ਜੀ।
ਤੇ ਫਿਰ ਜਲੰਧਰ ਦਾ ਇਲਾਕਾ ਜਿਹੜਾ ਆ, ਉਹ ਤਾਂ ਕਨਸਟੀਟਿਊਸ਼ਨ ਦੇ ਹੱਕ 'ਚ, ਹਮਾਇਤ ਵਿੱਚ ਜ਼ਬਰਦਸਤ ਖੜਾ ਹੋਏਗਾ।
ਜੀ। ਪਰ ਸਭ ਤੋਂ ਹੌਟ ਸੀਟ ਜਲੰਧਰ ਬਣਨ ਜਾ ਰਹੀ ਹੈ ਜੀ। ਚਰਨਜੀਤ ਸਿੰਘ ਚੰਨੀ ਸਾਬਕਾ ਚੀਫ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਵੀ ਪੂਰੀ ਪੂਰੀ ਸੰਭਾਵਨਾ ਜਲੰਧਰ ਤੋਂ ਹੀ ਹੈ।
ਮੈਂ ਕਿਹਾ ਆਉਣ ਦਿਓ ਉਹਨਾਂ ਨੂੰ ਖਰੜ ਤੋਂ।
ਜੀ।
ਇਹ ਜਲੰਧਰ ਦੇ ਲੋਕ ਆ, ਇੱਥੇ ਹਮੇਸ਼ਾ ਜਲੰਧਰ ਦੇ ਲੋਕ ਜਿਨ੍ਹਾਂ ਨੂੰ ਮਿਲ ਸਕਣਗੇ, ਜਿਨ੍ਹਾਂ ਨੂੰ ਗੱਲਬਾਤ ਕਰ ਸਕਣਗੇ, ਜਿਨ੍ਹਾਂ ਨੂੰ ਜਾਣਦੇ ਹੋਣਗੇ, ਉਹਨਾਂ ਨੂੰ ਹਮੇਸ਼ਾ ਆਸ਼ੀਰਵਾਦ ਦਿੰਦੇ ਆ।
ਜੀ ਮੈਂ
ਖਰੜ ਤੋਂ ਆ ਕੇ ਤੁਸੀਂ ਦਰਿਆ ਤੋਂ ਪਾਰ ਆ ਕੇ ਤੁਸੀਂ ਜਲੰਧਰ ਲਈ ਕੀਤਾ ਕੁਛ ਨਹੀਂ।
ਜੀ
ਤੁਸੀਂ ਕੋਈ ਬੱਚਿਆਂ ਦੇ ਜਿਹੜਾ ਸਕਾਲਰਸ਼ਿਪ ਦਾ ਪੈਸਾ ਸੀ ਉਹਦਾ ਘਪਲਾ ਹੋ ਗਿਆ ਚਰਨਜੀਤ ਸਿੰਘ ਚੰਨੀ ਜੀ ਦੀ ਸਰਕਾਰ 'ਚ।
ਜੀ
ਇਹਨਾਂ ਨੇ ਉਹ ਇੰਸਟੀਟਿਊਸ਼ਨ ਸੀ ਜਿਹੜੇ ਬਲੈਕ ਲਿਸਟਡ, ਉਹਨਾਂ ਕੋਲੋਂ ਅੰਡਰ ਦਾ ਟੇਬਲ ਪੈਸੇ ਲੈ ਕੇ ਉਹਨਾਂ ਨੂੰ ਮਾਫ ਕਰ ਦਿੱਤਾ।
ਜੀ
ਇਹ ਗਰੀਬ ਬੱਚਿਆਂ ਦੀ ਐਜੂਕੇਸ਼ਨ ਨਾਲ ਸੌਦਾ ਕੀਤਾ ਚੰਨੀ ਜੀ ਨੇ। ਇਹ ਸਾਰੇ ਸਵਾਲ ਜਲੰਧਰ ਵਾਲੇ ਲੋਕ ਪੁੱਛਣਗੇ। ਬਹੁਤ ਕੁਛ ਆ, ਦੱਸਾਂਗੇ ਸਾਰਾ ਕੁਛ।
ਜੀ ਮੈਂ ਆਖਰੀ ਸਵਾਲ ਲੈ ਰਿਹਾ ਜੀ। ਚਰਨਜੀਤ ਚੰਨੀ ਸ਼ਾਇਦ ਵਾਰ-ਵਾਰ ਇਹ ਦਾਅਵਾ ਕਰਦੇ ਨੇ ਕਿ ਜਲੰਧਰ ਨਾਲ ਸੰਬੰਧਿਤ ਇੱਕ ਡੇਰੇ ਨੂੰ ਉਹਨਾਂ ਨੇ ਆਪਣਾ ਮੁੱਖ ਮੰਤਰੀ ਕਾਰਜਕਾਲ ਹੁੰਦਿਆਂ ਵੱਡੀ ਗ੍ਰਾਂਟ ਦਿੱਤੀ ਕਰੋੜਾਂ ਦੀ, ਹੋ ਸਕਦਾ ਹੈ ਕਿ ਭਾਈਚਾਰਾ ਉਸ ਦਾ ਉਹਨਾਂ ਨੂੰ ਪੇ ਬੈਕ ਕਰੇਗਾ ਵੋਟਾਂ ਦੇ ਰੂਪ 'ਚ।
ਮੇਰੀ ਗੱਲ ਸੁਣ, ਦੇਖੋ ਉਹ ਜਿਹੜੀ ਗ੍ਰਾਂਟ ਬਿਲਕੁਲ ਚਲਾਕੀ ਵਾਲੀ ਚੰਨੀ ਦੀ ਚਲਾਕੀ ਸੀ ਉਹ।
ਜੀ।
ਏਡੇ ਵੱਡੇ ਡੇਰੇ ਨੂੰ ਜੇ ਗ੍ਰਾਂਟ ਦੇਣੀ ਸੀ ਤਾਂ ਜਾਬਤਾ ਲੱਗਣ ਤੋਂ ਇੱਕ ਦਿਨ ਪਹਿਲਾਂ ਦੇਣੀ ਸੀ।
ਜੀ।
ਜਾਬਤਾ ਲੱਗਣ ਤੋਂ ਇੱਕ ਦਿਨ ਪਹਿਲਾਂ ਗ੍ਰਾਂਟ ਦਿੱਤੀ, ਕਿਉਂਕਿ ਅਗਲੇ ਦਿਨ ਜਾਬਤਾ ਲੱਗ ਗਿਆ ਤੇ ਉਹ ਪੈਸਾ ਉੱਥੇ ਦਾ ਉੱਥੇ ਸੀਜ਼ ਹੋ ਗਿਆ।
ਜੀ। ਜੀ। ਜੀ।
ਅੱਗੋਂ ਜਦੋਂ ਨਵੀਂ ਸਰਕਾਰ ਬਣੀ, ਇਕੱਤੀ ਮਾਰਚ ਨੂੰ ਉਹ ਪੈਸਾ ਲੈਪਸ ਹੋ ਗਿਆ। ਇਹ ਮੁੱਖ ਮੰਤਰੀ ਨੂੰ ਪਤਾ ਸੀ, ਉਹਦੀ ਕੋਈ ਡੇਰੇ ਪ੍ਰਤੀ ਕੋਈ ਸ਼ਰਧਾ ਨਹੀਂ ਸੀ, ਕੋਈ ਉਹਦਾ ਕੋਈ ਪਲਾਨ ਨਹੀਂ ਸੀ ਪੈਸੇ ਦੇਣ ਦਾ।
ਜੀ। ਜੀ।
ਉਹ ਤਾਂ ਸਿਰਫ ਵੱਡਾ ਸਾਰਾ ਚੈੱਕ ਵਿਖਾਵੇ ਦਾ ਬਣਾ ਕੇ ਲੈ ਕੇ ਆਇਆ ਸੀ।
ਜੀ। ਜੀ।
ਤਾਂ ਉਹ ਲੋਕੀ ਵਿਚਾਰੇ ਭੋਲੇ ਭਾਲੇ ਕਈ ਵਾਰੀ ਮਗਰ ਲੱਗ ਜਾਂਦੇ ਆ, ਪਰ ਹੁਣ ਸਾਰਾ ਕੁਝ ਸਾਫ਼ ਹੋ ਗਿਆ।
ਜੀ। Pawan Tinu ਜੀ, ਤੁਹਾਨੂੰ ਸੁਖਬੀਰ ਸਿੰਘ ਬਾਦਲ ਦੇ ਵਫਾਦਾਰਾਂ ਚੋਂ ਮੰਨਿਆ ਜਾਂਦਾ ਸੀ ਕਿ ਉਹਨਾਂ ਨੇ ਤੁਹਾਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ, ਕਿਉਂਕਿ ਤਿੰਨ ਚਾਰ ਦਿਨਾਂ ਤੋਂ ਚਰਚਾ ਚੱਲ ਰਹੀ ਹੈ ਵੀ ਤੁਸੀਂ ਜਾ ਰਹੇ ਹੋ।
ਦੇਖੋ ਚਲੋ ਚਲੋ ਆਪਾਂ ਇਹਨਾਂ ਗੱਲਾਂ 'ਚ ਨਹੀਂ ਜਾਣਾ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਆਪਾਂ ਇਹਨਾਂ ਗੱਲਾਂ 'ਚ ਨਹੀਂ ਜਾਣਾ।
ਜੀ।
ਹੁਣ ਜਦੋਂ ਆਪਾਂ ਫੈਸਲਾ ਹੀ ਜ਼ਿੰਦਗੀ ਦਾ ਲੈ ਲਿਆ, ਸੋਲਾਂ ਸਾਲ ਅਕਾਲੀ ਦਲ 'ਚ ਕੰਮ ਕੀਤਾ ਇਮਾਨਦਾਰੀ ਨਾਲ।
ਜੀ ਜੀ ਬਹੁਤ ਸ਼ੁਕਰੀਆ ਪਵਨ ਕੁਮਾਰ ਟੀਨੂ ਜੀ, Dainik Savera ਨੂੰ ਸਮਾਂ ਦੇਣ ਵਾਸਤੇ ਬਹੁਤ ਸ਼ੁਕਰੀਆ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।